ਸਤਿ ਸ੍ਰੀ ਅਕਾਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome. ਬਾਈ ਕੋਲ 6 ਨਗ ਬਹੁਤ ਸੋਹਣੀਆਂ ਝੋਟੀਆਂ ਵਿੱਚ ਤੋਕੜ ਗੱਭਣ ਝੋਟੀਆਂ ਵੀ ਆ, ਬਹੁਤ ਕੁਆਲਿਟੀ ਵਾਲੀਆਂ ਤੇ ਵਧੀਆ, ਤੇ ਤਿੰਨ ਚਾਰ ਪਸ਼ੂ ਸੂਏ ਆ ਤਾਜੇ। ਤੇ ਬਾਈ ਨਾਲ ਕਰਦੇ ਆ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹੋਰ ਬਾਬਾ ਜੀ, ਹੋਰ ਵੀਰ ਜੀ ਕਹਿ ਜੇ?
ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ, ਸਾਰਿਆਂ ਦਾ ਵੀਰ ਜੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਝੋਟੀਆਂ ਵੀਰ ਜੀ ਅੱਜ ਆਪਣੇ ਕੋਲ 6-7 ਜਾਨਵਰ ਆ ਚੰਗੇ ਟੌਪ ਦੇ।
ਹਾਂਜੀ ਬਾਈ ਜੀ।
ਤੋਕੜਾਂ ਗੱਭਣਾਂ ਝੋਟੀਆਂ ਵਿੱਚ ਹੈਗੀਆਂ।
ਹਾਂਜੀ।
ਚੰਗੀਆਂ ਟੌਪ ਦੀਆਂ ਜਿਹੜੀਆਂ ਘਰੋਂ ਵੇਚ ਕੇ ਗਈਆਂ, ਵਧੀਆ ਝੋਟੀਆਂ ਕੁਆਲਿਟੀ ਵਾਲੀਆਂ।
ਹਾਂਜੀ।
ਵੱਡੀਆਂ। ਤੇ ਸਾਰੇ ਹੀ ਜਾਨਵਰ ਵਧੀਆ ਟੌਪ ਦੇ ਆ।
ਹਾਂਜੀ।
ਤੇ ਕੱਲੀ ਕੱਲੀ ਮੈਂਹ ਬਾਰੇ ਦੱਸਦੇ ਆ। ਬਾਕੀ ਵੀਰ ਜੀ ਜਿੰਨੇ ਭੈਣ ਭਰਾ ਆਪਣੇ ਨਾਲ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਧੰਨਵਾਦ ਬਾਈ ਜੀ।
ਤੇ ਜਿੰਨੇ ਵੀਰ ਸਲਾਹ ਲੈਂਦੇ ਆ, ਚਲੋ ਜਿੰਨਾ ਕੁ ਆਪਣੇ ਨੂੰ ਨੌਲੇਜ ਆ, ਦੱਸ ਦਈਦਾ।
ਹਾਂਜੀ, ਹਾਂਜੀ।
ਜੇ ਕਿਤੇ ਪਸ਼ੂ ਢਿੱਲਾ ਮੱਠਾ ਹੋਵੇ ਤਾਂ ਪੁੱਛ ਲੈਂਦੇ ਆ।
ਹਾਂਜੀ, ਹਾਂਜੀ।
ਤੇ ਜਿੰਨੀ ਕੁ ਨੌਲੇਜ ਆ ਵੱਧ ਤੋਂ ਵੱਧ ਦੱਸੀਦਾ।
ਹਾਂਜੀ।
ਤੇ ਜਿੰਨੇ ਭੈਣ ਭਰਾ ਅਸੀਂ ਤਾਂ ਵੱਧ ਤੋਂ ਵੱਧ ਇਹੋ ਕਹਿੰਦੇ ਆ ਵੀ ਚਲੋ ਕੰਮ ਬੜਾ ਵਧੀਆ, ਸਾਰੇ ਵੀਰ ਭਰਾ ਜੁੜੋ।
ਹਾਂਜੀ।
ਤੇ ਛੋਟੇ ਬੱਚੇ ਜਿੱਦਾਂ ਕੱਟੀਆਂ ਆ, ਜੇ ਕਿਸੇ ਨੇ ਲੱਖ ਦੀ, 1.25 ਲੱਖ ਦੀ ਮੈਂਹ ਲਈ ਆ ਤੇ ਬੱਚਾ ਜ਼ਰੂਰ ਨਾਲ ਪਾਲੋ।
ਠੀਕ, ਸਹੀ ਗੱਲ ਜੀ।
ਵੀ ਕੱਟੀ ਪਲੇ ਤੇ ਵੀਰ ਇੱਕ ਵਾਰਾਂ ਤੇ ਸੂਤ ਕੋ ਕੱਢਣਾ ਬੱਚਾ ਔਖਾ ਹੁੰਦਾ ਹੀ ਆ ਚਲੋ ਪਾਲਣਾ।
ਹਾਂਜੀ, ਹਾਂਜੀ।
ਪਰ ਇਹ ਵੀ ਫਿਰ ਮੈਂਹ ਫ੍ਰੀ ਹੁੰਦੀ ਆ।
ਮੈਂਹ ਫ੍ਰੀ ਹੋ ਜਾਂਦੀ।
ਜਿਹੜੀ ਗੱਲ ਆ, ਜੇ ਚੰਗੀ ਨਸਲ ਦੀ ਕੱਟੀਆਂ ਪਲਣਗੀਆਂ, ਫੇਰ ਹੀ ਆਪਣਾ ਕਿੱਤਾ ਵਧੂਗਾ, ਜਿਹੜੀ ਗੱਲ।
ਹਾਂਜੀ, ਹਾਂਜੀ। ਸਹੀ ਗੱਲ ਆ ਵੀ ਜੇ 10 ਮੱਝਾਂ ਵੇਚੀਆਂ, ਮਗਰੋਂ ਅੱਠ ਨੌ ਕੱਟੀਆਂ ਬਚ ਜਾਣ।
ਬਿਲਕੁਲ ਵੀਰ ਜੀ, ਘਰ ਘਰ ਜਾਨਵਰ ਪਾਲੇ ਆ ਤੇ ਵੀਰ ਇਹ ਝੱਟ ਹੀ ਵੀਰ ਇੱਕ ਤਰ੍ਹਾਂ ਦਿਲ ਰੱਖਣ ਦੀ ਗੱਲ ਆ, ਝੱਟ ਹੀ ਜਾਨਵਰ ਤਿਆਰ ਹੋ ਜਾਂਦਾ, ਕੋਈ ਏਡੀ ਜ਼ਿਆਦਾ ਗੱਲ ਨਹੀਂ ਆ।
ਸੱਤ ਕੱਟੀਆਂ ਪਲ ਜਾਣ। ਦੁੱਧ ਛੱਡੇ ਕੱਲਾ ਦੁੱਧ ਨਹੀਂ, ਹੋਰ ਫੀਡਾਂ ਫੂਡਾਂ ਸਵਾਂ ਪਾਓ ਨਾਲ।
ਆਮ ਕਈ ਬਹੁਤੇ ਲੋਕਾਂ ਦੀ ਸੋਚ ਹੋ ਗਈ, ਹਾਂ ਇਹ ਹੁਣੇ ਤਿਆਰ ਹੋਣ ਦੀ ਆ।
ਹਾਂਜੀ, ਸਹੀ ਗੱਲ।
ਤੇ ਗੱਲ ਆ ਵੀ ਵੀਰ ਆਸਰੇ ਨਾਲ ਬੰਦਾ ਜੀਂਦਾ, ਆਸ ਹੋਵੇ ਨਾ।
ਆ ਜਦੋਂ ਪੈਸੇ ਵੱਖਰੇ ਖਰਚੀ ਤੇ ਫਿਰ ਉਦੋਂ ਪਤਾ ਲੱਗਦਾ, ਜਾਨਵਰ ਪਾਲਣਾ ਚਾਹੀਦਾ।
ਬਿਲਕੁਲ ਵੀਰ ਜੀ, ਜੇ ਆਸ ਹੋਵੇ ਨਾ ਜਾਨਵਰ ਦੀ, ਤੇ ਉਹ ਕਿਸੇ ਨਾ ਇੱਕ ਨਾ ਇੱਕ ਦਿਨ ਨੂੰ ਰਲਦਾ ਹੀ ਆ।
ਹਾਂਜੀ।
ਕਿਤੇ ਜਿੱਦਾਂ ਕਹਿ ਜਾਂਦੇ ਸਿਆਣੇ ਵੀ ਬਾਹਰੀ ਸਾਲੀ ਰੂੜੀ ਦੀ ਵੀ ਸੁਣੀ ਜਾਂਦੀ ਆ।
ਹਾਂਜੀ, ਹਾਂਜੀ।
ਜੇ ਜਿਹੜੇ ਬੰਦੇ ਨੇ ਚਾਰ ਝੋਟੀਆਂ ਪੰਜ ਤਿਆਰ ਕਰ ਲਈਆਂ ਘਰ ਦੀਆਂ, ਤੇ ਗੱਲ ਆ ਵੀ ਆਪੇ ਜੇ ਜਾਨਵਰ ਚਾਰ ਪੰਜ ਤਿਆਰ ਹੋ ਜਾਣ, ਦੁੱਧ 50 ਕਿਲੋ 60 ਰਲ ਜੇ ਤੇ ਘਰ ਤੁਰਿਆ ਰਹਿੰਦਾ।
ਹਾਂਜੀ, ਹਾਂਜੀ। ਵਧੀਆ ਘਰ ਚੱਲਣ ਡਿਆ ਬੰਦਾ, ਸਾਰੇ ਕੰਮ ਚੜ੍ਹਦੀ ਕਲਾ 'ਚ ਹੋ ਜਾਂਦੇ ਆ।
ਜਾਨਵਰ ਵੀਰ ਜੀ ਦਿਲ ਰੱਖਿਆ ਗੱਲ ਬਣਦੀ ਆ।
ਸਹੀ ਗੱਲ ਜੀ।
ਤੇ ਮਈਆਂ ਆ ਹੁਣ ਵੀਰ ਜੀ, ਇੱਕ ਅਸੀਂ ਪਹਿਲੇ ਦਿਨੋਂ ਜਦੋਂ ਉੱਠੇ ਹਾਂ, ਤੇ ਇੱਥੇ ਸਾਡੇ ਕੋਲ ਘਰ ਦੀ ਮੈਂਹ ਵੀ ਇੱਕ ਹੀ ਤੇ ਇੱਕ ਇੱਕ ਹੀ ਲਿਆ ਕੇ ਕੱਲੀ ਕੱਲੀ ਮਹੀਂ ਵੇਚਦਾ।
ਹਾਂਜੀ, ਹਾਂਜੀ। ਹਾਂ, ਉਦਾਂ ਹੀ ਤੇ।
ਤੇ ਗੱਲ ਆ ਵੀ ਹੌਲੀ ਹੌਲੀ ਵੀਰ ਜੀ ਜੇ ਬੰਦਾ ਤੁਰਿਆ ਰਵੇ, ਇੱਕ ਦਿਨ ਨਾਲ ਨਹੀਂ, ਜੇ ਅਸੀਂ ਆਖੀਏ ਰਾਤੋਂ ਰਾਤ ਸਟਾਰ ਬਣ ਜਾਈਏ, ਉਹ ਕੋਈ ਵੀ ਨਹੀਂ ਬਣਦਾ।
ਵਾਹਿਗੁਰੂ ਕਰਨ ਵਾਲਾ ਸਾਰਾ ਹਾਂਜੀ, ਹਾਂਜੀ।
ਗੱਲ ਆ ਵੀ ਮਿਹਨਤ ਕੀਤੇ ਆ।
ਮਿਹਨਤ ਕੀਤੇ ਆ।
ਟਾਈਮ ਲੱਗਦਾ ਵਾ, ਗੱਲਾਂ ਸਾਰੀਆਂ ਹੋ ਜਾਂਦੀਆਂ, ਜਿਹੜੀ ਗੱਲ ਆ।
ਹਾਂਜੀ।
ਕੋਈ ਵੀ ਕੰਮ 'ਚ ਵੜਨਾ ਪੈਂਦਾ, 5-7 ਸਾਲ ਲੱਗਦੇ ਆ।
ਹਾਂਜੀ।
ਜਿਹੜੀ ਗੱਲ।
ਹਾਂਜੀ।
ਤੇ ਜਾਨਵਰ ਕੱਲਾ ਕੱਲਾ, ਝੋਟੀਆਂ ਚੰਗੀਆਂ ਵੀਰ ਜੀ ਟੌਪ ਦੀਆਂ।
ਠੀਕ, ਸਹੀ ਗੱਲ ਹੈ।
ਤੇ ਵੱਡੀ ਝੋਟੀ ਆ ਵੀਰ ਪੂਰੀ।
ਖੋਲੋ ਭਾਈ ਜੀ। ਠੀਕ ਜੀ। ਕਿੰਨਵਾਂ ਸੂਆ ਬਾਈ ਜੀ?
ਦੂਜਾ ਸੂਆ ਆ ਵੀਰ ਝੋਟੀ।
ਦੂਜਾ ਸੂਆ।
ਦੂਜਾ ਸੂਆ, ਪਰ ਮੂੰਹ ਛਿੱਗੀ ਆ।
ਹਾਂਜੀ।
ਤੇ ਹੀਰਾ ਵੀਰ ਇੱਕ, ਕੋਈ ਵੀਰ ਭੈਣ ਭਰਾ ਆਪ ਦੱਸਣਗੇ ਵੀ ਝੋਟੀ ਕਿੰਨਾ ਦੁੱਧ ਪਾਜੂਗੀ।
ਸਹੀ ਗੱਲ ਬਾਈ ਜੀ, ਵੇਖੋ ਜੀ ਝੋਟੀ ਅਜੇ ਦਿਨ ਲੈ ਜੂ ਇੱਕ ਦੋ।
ਅਜੇ ਵੀਰ ਦੋ
ਚਾਰ ਦਿਨ ਵੀਰ ਖੜ ਸਕਦੀ ਹੈ।
ਤੇ ਝੋਟੀ ਨੇ ਪੂਰੇ ਪਲਾਟ ਲਾਏ ਆ ਤੇ ਚੱਡੇ ਲੇਵੇ ਦੀ ਥਣ ਦੀ ਝੋਟੀ ਪੂਰੀ ਬੈਸਟ ਤੇ ਜੈਡ ਬਲੈਕ ਝੋਟੀ।
ਜਿੱਡੀ ਝੋਟੀ ਠੰਡੀ ਧੀਰੀ ਆ ਨਾ ਵੀਰ, ਕੋਈ ਮੁੱਲ ਹੀ ਨਹੀਂ ਤੇ।
ਹਾਂਜੀ। ਸਹੀ ਗੱਲ ਬਾਈ ਜੀ।
ਪੂਰੀ ਜ਼ਿਆਦਾ ਸਾਫ ਲਾਇਆ ਵੀਰ, ਘੁਮਾ ਲਿਆ।
ਜੇ ਪਿਛਲੇ ਸੂਏ ਦਾ ਵੀ ਝੋਟੀ ਦਾ ਰਿਕਾਰਡ ਵੇਖੀਏ ਤੇ ਬੜਾ ਵਧੀਆ ਸੀ।
ਹਾਂਜੀ।
ਤੇ ਹੁਣ ਮਜਬੂਰੀ ਕਰਕੇ ਬੱਚੇ ਬਾਹਰ ਚਲੇ ਜਾਂਦੇ ਆ, ਲੋਕਾਂ ਕੋਲ ਪੱਠੇ ਨਹੀਂ ਪੈਂਦੇ, ਸਾਂਭਦੇ ਨਹੀਂ ਗੇ।
ਸਹੀ ਗੱਲ ਬਾਈ ਜੀ।
ਚੰਗੀ ਪੂਰੀ ਸਾਫ ਤੇ ਸੋਹਣੀ ਝੋਟੀ ਆ।
ਠੀਕ ਹੈ ਬਾਈ ਜੀ।
ਵਾਲੀ ਤੇ ਠੰਡੀ ਠੁੰਡੀ ਬੜੀ ਆ।
ਹਾਂਜੀ।
ਤੇ ਐਨ ਸਾਰੇ ਬੰਨੇ ਵੀਰ ਚਮਕ ਵਾਲੀ ਝੋਟੀ ਤੇ ਪੂਰੀ ਦੁੱਧ ਵਾਲੀ।
ਠੀਕ ਹੈ ਜੀ।
ਪਹਿਲੇ ਸੂਏ 15-16 ਕਿਲੋ ਝੋਟੀ ਚੱਲੀ ਆ।
ਹਾਂਜੀ।
ਤੇ ਚਲੋ ਅਸੀਂ ਜ਼ਿਆਦਾ ਨਹੀਂ ਆਸ ਕਰਦੇ, 16 ਕਿਲੋ ਝੋਟੀ ਦੂਜਾ ਸੂਆ ਹੀ ਦੁੱਧ ਆਰਾਮ ਨਾਲ ਪਾਊਗੀ।
ਅਰਮਾਨ ਨਾਲ 16 ਕਿਲੋ ਦੁੱਧ ਪਾਈ ਜਾਏਗੀ।
ਚਮੜੀ ਐ ਕਾਗਜ਼ ਵਰਗੀ ਆ।
ਠੀਕ ਜੀ।
ਤੇ ਕਾਗਜ਼ ਨਹੀਂ ਹੁੰਦਾ।
ਹਾਂਜੀ।
ਬਹੁਤ ਮੁਲਾਇਮ ਚਮੜੀ ਆ।
ਠੀਕ।
ਫਿਰ ਜੈਡ ਬਲੈਕ ਆ ਵੇਖੋ।
ਠੰਡੀ ਸੀਲ ਪੂਰੀ?
ਠੰਡੀ ਵੀਰ ਜੀ, ਗਾਈਆਂ ਵਾਂਗ, ਜਿੱਦਾਂ HF ਗਾਵਾਂ ਨਹੀਂ ਠੰਡੀਆਂ ਹੁੰਦੀਆਂ, ਉਹ ਚੀਜ਼ ਆ, ਪਰ ਅੰਦਰੋਂ ਪਾਸੀ ਬਹਿ ਕੇ ਚਵਾਈ ਕਰ ਲਓ।
ਹਾਂਜੀ। ਠੀਕ ਜੀ। ਤੇ ਝੋਟੀ ਬਣੀ ਪੂਰੀ ਆ ਜੇ ਇੱਕ ਦੋ ਦਿਨ ਲੈ ਜਾਏਗੀ ਨਾ?
ਬਣੀ ਅਜੇ ਵੀਰ ਜੀ, 2-4 ਦਿਨ ਖੜ ਸਕਦੀ ਆ।
ਅਜੇ ਵੀਰ 2 ਤੋਂ 4 ਦਿਨ ਦੇ ਵਿੱਚ ਪੰਜ ਲੈ ਜਾਊਗੀ, ਪਰ ਇਹ ਆ ਵੀ ਝੋਟੀ ਇੰਨੀ ਜ਼ਿਆਦਾ ਠੰਡੀ ਆ, ਬਹੁਤ ਜ਼ਿਆਦਾ ਕੁਆਲਿਟੀ ਵਾਲੀ ਝੋਟੀ।
ਤੇ ਦੰਦੋਂ ਕਿੱਦਾਂ?
ਛਿੱਗੀ ਮੂੰਹ।
ਛਿੱਗੀ ਹੈ ਜੀ।
ਛਿੱਗੀ ਮੂੰਹ ਝੋਟੀ।
ਹਾਂਜੀ।
ਤੇ ਪਰ ਝੋਟੀ ਵੀਰ ਜਿਹੜੀ ਗੱਲ ਆ ਵੀ ਚੈਂਪੀਅਨ ਸਾਰੀ ਸਿਰਾ ਆ ਕੇ ਆਲੇ ਦੁਆਲੇ।
ਬੈਸਟ ਆ। ਠੀਕ ਹੈ।
ਤੇ ਜਿਹੜਾ ਵੀਰ ਜੀ ਇਹ ਝੋਟੀ ਵੀਰ ਭਰਾ ਮੰਗੂਗਾ ਤੇ ਝੋਟੀ ਫੋਨ ਤੇ ਕਰ
ਹਾਂਜੀ, ਫੋਨ ਤੇ ਕਰ ਲਾਂਗੇ। ਓਕੇ ਵੀਰ ਜੀ, ਓਕੇ। ਠੀਕ ਹੈ।
ਦੂਜਾ ਸੂਆ ਆ ਵੀਰ ਝੋਟੀ।
ਦੂਜਾ ਸੂਆ ਜੀ।
ਦੂਜਾ ਸੂਆ, ਬਾਕੀ ਬਿਲਕੁਲ ਰੇਟ ਜਾਇਜ਼ ਆ ਵੀਰ। ਮੈਂ ਦਾ ਮੁੱਲ ਹੋਊਗਾ ਵੀ ਝੋਟੀ ਜਾਇਜ਼ ਆ, ਪਰ ਇਹ ਵੀ ਰੁਪਈਏ ਲਾਏ ਚੰਗਾ ਜਾਨਵਰ ਪੈਸਾ ਨਾ ਜਿਹੜੀ ਗੱਲ
ਉਹ ਵੀ ਝੋਟੀ ਜਾਇਜ਼ ਆ।
ਵੀਰ ਜੀ, ਰੁਪਈਆ ਨਹੀਂ ਲੰਘਦਾ ਸਿੰਗ ਚੋਂ।
ਕਹਿ ਦਿੰਦੇ ਆ।
ਅੱਜ ਸਿੰਗਾਂ ਦੀਆਂ ਕੋਕੇ ਪੀਸ ਆਏ।
ਆ।
ਠੀਕ ਹੈ।
ਤੇ ਦਿਨ ਵੀਰ ਝੋਟੀ ਅਜੇ 8 ਲੈ ਜਾਊਗੀ ਸੂਣ ਚ, ਪਰ HF ਗਾਵਾਂ ਵਾਂਗ ਬਣ ਜਾਊਗੀ।
ਠੀਕ।
ਇੰਨੀ ਜ਼ਿਆਦਾ ਝੋਟੀ ਚੰਗੀ।
ਇਹ ਘੇਰ ਲਿਆ ਕਿਤਾ ਬਲੈਤਨ ਗਾਈ ਦਾ ਨਹੀਂ ਭੋਲੀ ਹੁੰਦੀ।
ਹਾਂਜੀ।
ਢਿੱਲਾ ਵੇਖੋ।
ਤੇ ਦਿਨ ਇਹ ਲੈ ਜੂ ਦੋ ਚਾਰ ਹਨਾ?
ਕਿੰਨੇ ਵੀ ਲੈ ਜੇ, ਓਨੇ ਹੀ ਚੰਗੇ।
ਲੈ ਜੇ ਓਨੇ ਚੰਗੇ।
ਬਣੂ ਜਾ ਕੇ ਹੋਰ ਬਣ ਜਾਏਗੀ ਹਨਾ?
ਬਹੁਤ ਜ਼ਿਆਦਾ ਸੁਥਰੀ।
ਇਹ ਭਾਵੇਂ ਪੰਜ ਚਾਰ ਸੂਏ ਚੋ ਲੋ, ਫੇਰ ਉਦਾਂ ਦੀ ਉਦਾਂ ਰਹਿਣੀ ਹੈ।
ਹਾਂਜੀ।
ਪਰ ਵੇਖੋ ਸਿੰਗੀਆਂ ਜਿੱਦਾਂ ਆਪ ਲਾਈਆਂ ਹੁੰਦੀਆਂ ਨਾ ਕੱਟ ਕੱਟ ਕੇ, ਉਹ ਚੀਜ਼ ਲੱਗੀ ਆ।
ਕੁਦਰਤੀ ਵੀਰ ਵੇਖ ਸਿੰਗ ਲੱਗਾ, ਕਹਿ ਦਿੰਦੇ ਆ ਰੁਪਈਆ ਆਹ ਝੋਟੀ।
ਉਂਗਲੀ ਨੀ ਲੱਗਦੀ ਤੇ।
ਸਹੀ ਗੱਲ।
ਉਂਗਲੀ ਬੜੀ ਔਖੀ ਲੰਘਣੀ।
ਕੋਈ ਸਿੰਗ ਬਣਿਆ ਨਹੀਂ ਆ।
ਕੋਕਾ ਪੀਸ ਆ।
ਕੁਦਰਤੀ ਵੇਖ ਸਿੰਗ।
ਇਹ ਤਾਂ ਸਹੀ ਗੱਲ ਹੈ, ਕੁਦਰਤੀ ਚੀਜ਼ਾਂ ਲੱਗੀਆਂ ਵਧੀਆ ਸੋਹਣੀਆਂ।
ਪਹਿਲੇ ਸੂਏ 12 ਕਿਲੋ ਝੋਟੀ
ਆਪਣੇ ਵੱਲੋਂ ਵੀਰ ਜੀ ਕੋਸ਼ਿਸ਼ ਕਰੀਦੀ ਆ ਸਭ ਚੰਗੀ ਤੋਂ ਚੰਗੀ ਝੋਟੀ ਲਿਆਈਏ ਕੱਢ ਕੇ।
ਉਂਗਲੀ ਨਾ ਹੁੰਦੀ।
ਸਹੀ ਗੱਲ।
ਫਿਰਨਾ ਜ਼ਰੂਰ ਵੱਧ ਪੈਂਦਾ ਆ, ਪਰ ਚੰਗੀ ਤੋਂ ਚੰਗੀ ਝੋਟੀ ਲਿਆਈ।
ਆ ਚੰਗਾ ਸਾਫ ਪਸ਼ੂ ਵੀ ਵਧੀਆ ਗਾਂ ਜਾਨਵਰ ਉਹਦਾ ਪਲੇ ਹੁਣ ਇਹੋ ਜਿਹੀ ਮਹੀਂ ਦੀ ਕੱਟੀ ਪਲੇ, ਉਹ ਮਹੀਂ ਦੀ ਕੱਟੀ ਪਲੇ।
ਫਿਰ ਰਕਮ ਦੀ ਤਿਆਰ ਹੁੰਦੀ ਕੱਟੀ।
ਗੱਲ ਵੀਰ ਇਹ ਆ ਵੀ ਮਿਹਨਤ
ਕੱਟੀ ਵਾਲੇ ਕੱਟਾਂ ਵਾਲੇ ਜਾਨਵਰ ਨੂੰ ਪਾਲੇ, ਬੱਚੇ ਜ਼ਰੂਰ ਪਾਲਣੇ ਚਾਹੀਦੇ ਆ।
ਵੀ ਵੀਰ HF ਗਾਈਆਂ ਵਾਂਗ ਠੰਡੀ ਸੀਲ ਆ।
ਠੀਕ।
ਬਹੁਤ ਜ਼ਿਆਦਾ ਝੋਟੀ ਚੰਗੀ ਆ ਵੀਰ, ਝੋਟੀ ਸਮੇਂ ਦੇ ਹਿਸਾਬ ਨਾਲ ਤੇ ਹੈਗੀ ਆ ਵੱਧ ਬਿਲਕੁਲ।
ਦੱਸੋ ਬਾਈ ਜੀ, ਕੀ ਪ੍ਰਾਈਸ ਇਹਦਾ? ਹਾਂਜੀ।
ਮੁੱਲ ਵੀਰ ਝੋਟੀ ਦਾ ਭਾਵੇਂ ਜੋ ਮਰਜ਼ੀ ਕਰਾਂ।
ਹਾਂਜੀ।
ਹਾਂ ਨਾ ਹੀ 1.10 ਦੀ।
ਪੰਜ ਦੀ ਜਾਨ
ਇੱਕ ਪੰਜ ਦੀ ਹਾਂ ਨਾ ਝੋਟੀ।
ਠੀਕ ਹੈ ਬਾਈ ਜੀ, ਇੱਕ ਪੰਜ ਦੀ ਬਾਈ ਕਹਿੰਦਾ ਹਾਂ ਨਾ ਝੋਟੀ ਦਵਾਂਗੇ।
ਇੱਕ ਪੰਜ ਦੀ ਹਾਂ ਨਾ ਝੋਟੀ।
ਬਹੁਤ ਸਾਫ।
ਪਰ ਜਿਹੜਾ ਵੀ ਵੀਰ ਭਰਾ ਲੈ ਗਿਆ ਨਾ, 80,000 ਦੀ ਵੀਰ ਝੋਟੀ, ਜਦੋਂ ਮਰਜ਼ੀ ਸਾਰਾ ਹੀ ਸੂਆ ਚੋ ਕੇ ਤੋਕੜ ਝੋਟੀ ਸਾਨੂੰ ਫੜਾ ਦੇ।
ਯਾਦ ਹੀ ਕਰੇਗਾ।
ਠੀਕ ਹੈ ਬਾਈ।
ਏਦਾਂ ਦੀ ਆ।
ਠੀਕ, ਓਕੇ ਜੀ।
ਆਪਾਂ ਤੇ ਦੋ ਚਾਰ ਸੂਏ ਚੋਣ ਵਾਲੀ ਆ, ਏਡੀ ਜ਼ਿਆਦਾ ਚੰਗੀ ਕਰਮਾਂ।
ਹਾਂਜੀ।
ਆਹ ਮਹੀਂ ਆ ਵੀਰ, 20 ਦਿਨਾਂ ਦੀ ਸੂਈ ਆ।
ਹਾਂਜੀ।
ਪਰ ਕੰਡੇ ਵਾਲਾ ਦੁੱਧ ਜਿਹੜਾ ਮਹੀਂ ਕੋਲ
ਤੇ ਮਹੀਂ ਦੀ ਇੱਕ ਖੂਬੀ ਵਿਖਾਉਂਦੇ ਆ, ਮਹੀਂ ਦਾ ਥਣ ਲੇਵਾ, ਨਾੜਾਂ ਵੇਖੋ ਚੱਡੇ ਦੇ ਕਿੱਦਾਂ ਆਤੀ ਕਰਵਾਈ
ਇਹ ਨਾ ਮਹੀਂ ਵੀਰ, ਕੋਈ ਮਹੀਂ ਲਿੱਸੀ ਜ਼ਰੂਰ ਆ।
ਬੱਚਾ ਕੀ ਮਗਰ?
ਪਰ ਕੰਡੇ ਵਾਲਾ ਦੁੱਧ ਮੈਂਹ ਕੋਲ 15 ਕਿਲੋ ਆ।
ਕੱਟੀ, ਇਹੋ ਜਿਹੀ ਮੈਂਹ ਦੀ ਕੱਟੀ ਪਲ ਜੇ ਤੇ ਵਧੀਆ ਗੱਲਬਾਤ ਬਣ ਜਾਂਦੀ।
ਰਕਮ ਦੀ ਹੋਣੀ ਹੈ ਤਿਆਰ ਫੇਰ, ਤੁਹਾਨੂੰ ਪਤਾ।
ਪੂਰਾ ਵੀਰ ਮਹੀਂ ਕੋਲ 15 ਕਿਲੋ ਦੁੱਧ ਆ, ਕੋਈ ਚਾਰ ਡੰਗ ਚੋ ਲੇ।
ਚਵਾ ਫਿਰ ਵੀਰ ਦੋ ਦੋ ਧਾਰਾਂ ਮਾਰ ਤੇ ਅੱਧ ਚ ਬਾਲਟੀ ਆਉਣ ਪੈਂਦੀ ਆ, ਇੰਨਾ ਚਵਾ ਪੋਲਾ ਲੱਗਾ।
ਇੱਕ ਰਿੰਨ ਕੇ ਮੇਰੇ ਭਰਾ ਵੰਡ ਪਾਇਆ ਕਰੋ, ਰੇਜਾ ਵੰਡ ਜ਼ਰੂਰ ਪਾਇਆ ਕਰੋ, ਥੋੜਾ ਸਸਤਾ ਪੈ ਜਾਂਦਾ ਤੇ ਹੁੰਦਾ ਵੀ ਦੁੱਧ ਵਾਲਾ। ਠੀਕ ਹੈ ਨਾ ਬਾਬਾ ਜੀ?
ਰਾਜੀ ਹੁੰਦਾ ਵੀਰ ਜੀ ਉਹਦੇ ਨਾਲ।
ਇਹ ਲਿੱਸਾਪਨ ਤਾਂ ਵਾ ਵੀ ਦੁੱਧ ਦੇਣ ਵਾਲਾ ਡੰਗਰ ਜਿਹੜਾ ਜ਼ਿਆਦਾ
ਉਹ ਥੋੜਾ ਲਿੱਸਾ ਹੁੰਦਾ ਹੀ ਹੁੰਦਾ, ਤੁਹਾਨੂੰ ਪਤਾ।
ਠੀਕ ਜੀ।
ਜਿਹੜੇ ਬੰਦੇ ਦਾ ਦੂਜਾ ਵੰਡ ਵੀਰ ਜੀ ਮਹੀਨੇ ਦਾ 30,000 ਦਾ ਲੱਗਦਾ ਨਾ, ਤੇ ਉਹ 15 ਦਾ ਲੱਗੂਗਾ, ਜਿਹੜਾ ਰਿੱਝਾ ਵੰਡ ਖੇਚਲ ਪੈਂਦੀ ਆ।
ਹਾਂਜੀ, ਹਾਂਜੀ ਹਾਂਜੀ।
ਮੈਂਹ ਨਾਲੇ ਦੁੱਧ ਵੱਧ ਕੱਢ।
ਇੱਕ ਪਸ਼ੂ ਵੀ ਰਾਜੀ ਰਹਿੰਦਾ।
ਪਸ਼ੂ ਤੇ ਵੀਰ ਰਾਜੀ ਹੋਣਾ ਹੀ ਆ, ਰਿੰਨੇ ਵੰਡ ਨਾਲ ਤੁਹਾਨੂੰ ਪਤਾ।
ਸੁਣਿਆ ਫੀਡਾਂ ਫੂਡਾਂ ਦੇ ਵਿੱਚ ਕੰਮ ਜ਼ਿਆਦਾ ਮਿਲਾਵਟ ਹੁੰਦੀ ਆ, ਡੰਗਰ ਖੁਰਨ ਦਾ ਬੰਦਾ।
ਬਿਲਕੁਲ ਜਾਇਜ਼ ਵੀਰ ਮਹੀਂ ਦੇ ਦਾਂਗੇ।
ਹਾਂਜੀ।
15 ਕਿਲੋ ਦੁੱਧ ਆ, 20 ਦਿਨਾਂ ਦੀ ਸੂਈ, ਕੱਟੀ ਮਗਰ ਆ।
ਹਾਂਜੀ।
ਮੁੱਲ ਮਹੀਂ ਦਾ ਕਰੀਏ ਭਾਵੇਂ 90,000।
ਹਾਂਜੀ।
85,000 ਦੀ ਐਂਡ ਮਹੀਂ ਦੇਣੀ ਆ ਜੈਸ ਨੋ।
85 ਦੀ?
85,000 ਦੀ, ਪਰ ਜਿਹੜਾ ਵੀ ਵੀਰ ਭਰਾ ਮਹੀਂ ਲੈ ਗਿਆ ਨਾ, ਚੋਣ ਕਿਤੇ ਲੱਗੀ ਮੈਂਹ ਨੂੰ ਇੱਕ ਨੰਬਰ।
1000 ਵੀਰ ਜੀ ਛੱਡ ਦਾਂਗੇ, 84,000 ਦੀ, 1000 ਛੋੜ ਕਰ।
84 ਬਾਈ ਕਹਿੰਦਾ ਦੇਣਾ 84,000 ਦੇ ਐਂ।
ਕੱਟੀ।
ਤੇ ਕੱਟੀ ਵਿਖਾ ਦੇ
ਬਹੁਤ ਹੀ ਸੋਹਣੀ ਕੱਟੀ।
ਆਹ ਵੀਰ ਜੀ ਕੱਟੀ ਵੇਖੋ।
ਆਹ ਵੇਖ ਭੜੋਲੇ ਦੀ ਕੱਟੀ ਆ ਮਗਰ, ਸ਼ਾਨਦਾਰ ਤਾਂ ਵਧੀਆ।
ਤੇ ਚਵਾਵਾਂ ਦੁੱਧ ਉਨੀ ਗਾੜ ਪਛਾੜ ਬਰਾਬਰ ਮੈਂਹ ਦੀ।
ਠੀਕ ਹੈ।
ਵੀਰ ਜੀ ਦੋਂਦੀ ਕੱਟੀ ਆ ਮੂੰਹ ਇਹ।
ਬਹੁਤ ਜ਼ਿਆਦਾ ਚੰਗੀ ਆ ਝੋਟੀ ਤੇ ਸਾਫ਼ ਬੜੀ ਆ।
ਠੀਕ।
ਪਹਿਲਣ ਕੱਟੀ ਸੂਈ ਆ ਵੀਰ।
ਠੀਕ ਹੈ।
ਚਵਾ ਪਸਮਾ ਦੀ ਇੱਕ ਨੰਬਰ ਆ।
ਇਹਦੇ ਬੋਲਾ ਕਿੰਨਾ ਹੈਗਾ? 7-8 ਕਿਲੋ, 9 ਕਿਲੋ?
8 ਕਿਲੋ ਵੀਰ ਬੋਲਾ।
8 ਕਿਲੋ ਵੀਰ ਬੋਲਾ ਆਏਗਾ, ਤੀਜਾ ਦਿਨ ਆ ਸੂਈ
ਮਜ਼ੇ ਨਾਲ ਦੇਣ ਵਾਲੀ।
ਸੇਵਾ ਦੇ 10 ਕਿਲੋ ਦੁੱਧ ਕੱਢਣ ਵਾਲੀ ਆ, ਟਾਈਮ ਆਈ 7, 8, 9 ਕਿਲੋ ਬੋਲਾ ਹੈ ਝੋਟੀ ਦੇ। ਤੇ ਸਾਫ਼ ਕੱਟੀ।
ਸਾਫ਼ ਬੜੀ ਆ। ਲੈ ਵੀ।
ਨਵਾਂ ਪਸ਼ੂ।
ਵੀ ਉਹ ਤਾਂ ਹੈ ਚੰਗੀ ਮਹੀਂ ਦੀ ਕੱਟੀ ਆ ਕਿ ਇਹ ਥਣ ਵੇਖੋ ਕੀ ਲੱਗਾ ਇਹਨੂੰ।
ਸਹੀ ਗੱਲ ਬਾਬਾ ਜੀ। ਵੀ ਨਵਾਂ ਪਸ਼ੂ ਆ।
ਆਹੋ, ਲੇਵਾ ਸਾਫ਼ ਹੈ, ਥਣ ਮੋਟਾ ਲੱਗਾ, ਵਧੀਆ ਥਣ ਆ।
ਹਾਂਜੀ।
ਇਹ ਦੋ ਚਾਰ ਸੂਏ ਚੋਣ ਵਾਲੀ ਆ ਵਧੀਆ।
ਸਹੀ ਗੱਲ ਬਾਬਾ ਜੀ।
ਹਾਂਜੀ।
ਮਤਲਬ ਕਿ ਵੀ ਨਵਾਂ ਡੰਗਰ ਆ ਇਹ, ਚਾਰ ਪੰਜ ਸੂਏ ਪੀਓ।
ਪੀਓ।
ਹਨਾ, ਤੇ ਗਾਂਹ ਗਾਂਹ ਇਹ ਰਕਮ ਦੀ ਆ।
ਚੰਗੀ ਆ, ਸਾਫ਼।
ਬੱਚਾ ਕੀ ਮਗਰ ਇਹਦੇ?
ਮਗਰ ਵੀਰ ਜੀ ਕੱਟਾ ਜੇ।
ਕੱਟਾ ਆ ਗਿਆ ਜੀ, ਵੇਖ ਲਓ।
ਨਾੜੂ ਕਿੱਲਾ ਨਾਲ ਆ, ਤਿੰਨਾਂ ਦਿਨਾਂ ਦੀ ਸਾਰੀ ਸੂਈ ਹੈ।
ਆ ਨਾੜੂ ਦੇ ਬੱਚੇ ਨਾਲ ਆ, ਆ ਜੇ ਕੱਟਾ। ਵੇਖੋ ਜੀ, ਬਹੁਤ ਸਾਫ਼ ਝੋਟੀ।
ਤੇ ਭਾਅ ਨਾ ਵੀਰ ਬਿਲਕੁਲ ਜਾਇਜ਼।
ਹਾਂਜੀ।
ਮੁੱਲ ਕਰੀਏ ਝੋਟੀ ਦਾ ਭਾਵੇਂ 95, 90,000 ਦੀ ਦੇ ਦਾਂ।
ਚਲੋ 85 ਦੇ।
85,000 ਦੀ ਜਾਨ ਵੀਰ ਜੀ।
ਓਕੇ ਜੀ, ਲਓ ਜੀ। ਹਾਂ ਨਾ ਬਾਈ ਨਾ 85,000।
ਜਿਹੜਾ ਵੀ ਵੀਰ ਭਰਾ ਲੈ ਗਿਆ ਨਾ ਝੋਟੀ, ਯਾਦ ਕਰੋ, ਏਡੀ ਚੰਗੀ।
ਠੀਕ ਹੈ ਵੀਰ ਜੀ, ਖੋਲੋ ਜੀ।
ਆਹ ਵੀਰ ਝੋਟੀ ਆ।
ਹਾਂਜੀ।
ਆਪਣੇ ਕੋਲੋਂ ਗਈ 1.25 ਲੱਖ ਦੀ।
ਝੋਟੀ?
ਝੋਟੀ ਇਹ।
ਲਓ ਜੀ।
ਦੋਂਦੀ ਵੀਰੇ ਵੀ।
ਹਾਂ, ਬੱਚਾ ਜੇ।
ਹਾਂਜੀ।
ਕੱਲ੍ਹ ਦੀ ਉਹਨਾਂ ਕੋਲ ਲੈ ਮਗਰ ਕੱਟੀ ਆ।
ਥੋੜੀ ਸੇਵਾ ਵਾਲੀ। ਹਾਂਜੀ।
ਮਗਰ ਕੱਟੀ ਤੇ ਮਹੀਨਾ ਇੱਕ ਹੋ ਗਿਆ ਗਾਂ ਬਣੀ ਨੂੰ।
ਹਾਂਜੀ।
ਇੱਕ ਮਹੀਨਾ ਪੂਰਾ ਬਣੀ ਨੂੰ ਹੋਇਆ, ਪਰ ਝੋਟੀ ਦੀ ਪਹਿਲੀ ਵੀਡੀਓ ਪਾ ਦਾਂਗੇ, ਜਿਹੜਾ ਵੀਰ ਭਰਾ ਲਊਗਾ, ਪਰ ਹੱਡ ਨਹੀਂ ਸੀ ਕੋਈ ਦੀਂਹਦਾ, ਰਾਤਾਂ ਪਈਆਂ ਸੀ, ਦੋਂਦੀ ਸੀ ਮੂੰਹ।
ਦੋਂਦੀ।
ਇਹ ਸਾਡੇ ਕੋਲ ਨਹੀਂ ਪਛਾਣੀ ਗਈ ਕੱਲ੍ਹ ਤੇ।
ਤੇ ਸੇਵਾ ਕੋਈ ਜ਼ਿਆਦੀ ਹੈ ਦੀ।
ਚੀਜ਼ ਬਣ ਗਈ ਆ।
ਸੇਵਾ ਵੀਰ, ਚਲੋ ਆਪੋ ਜਿਹੀ ਗੱਲ ਹੈ, ਜੇ ਨਹੀਂ ਸੇਵਾ ਕੀਤੀ ਤੇ ਵੀਰ ਅਗਲੇ ਨੇ ਲਿਆ ਵੀ ਉਹ ਕੁਝ ਹੈ, ਜਿਹੜੀ ਗੱਲ ਹੈ।
ਸਹੀ ਗੱਲ ਹੈ, ਮੇਰੇ ਭਰਾ ਅੱਜ ਪੈਸੇ ਖਰਚਦੇ, ਸੇਵਾ ਜ਼ਰੂਰ ਕਰਿਆ ਕਰੋ, ਸੇਵਾ ਦਾ ਮੁੱਲ ਹੈ ਜੀ।
ਗੱਲ ਤੇ ਹੈ ਵੀਰ, ਜਿਹੜਾ ਸਾਂਭੂਗਾ, ਅਸੀਂ ਤੇ ਜਾ ਕੇ ਜਦੋਂ ਮੁੱਲ ਲਾਉਣਾ ਨਾ ਜਾ ਕੇ ਮਾਲ ਦਾ, ਹਾਂਜੀ, ਮਾਲ ਮੁੱਲ ਹੀ ਪੈਣਾ, ਅਸੀਂ ਬੰਦੇ ਦਾ ਮੁੱਲ ਥੋੜਾ ਪਾਉਣਾ।
ਠੀਕ ਹੈ। ਆ ਇਹ ਕੱਟੀ, ਕੱਟੀ ਮਗਰ? ਕੱਟੀ, ਕੱਟੀ ਵਿਖਾ ਦਿਓ ਜੀ। ਆ ਵੇਖ ਲਓ।
ਕੱਟੀ ਮਗਰ ਤੇ 1 ਮਹੀਨਾ ਹੋ ਗਿਆ ਜਿਹੜੀ ਗੱਲ ਬਣੀ ਨੂੰ।
ਕ੍ਰੋਸ ਹੋਈ ਨੂੰ।
1 ਮਹੀਨਾ 3 ਦਿਨ ਮਹੀਂ ਲਾਗੇ ਬੰਨੇ ਦਿੱਤੀ, ਇਹ ਬੰਦੇ ਦੀ ਗੱਲ ਵੱਖਰੀ, ਡਾਕਟਰ ਮੇਰੇ ਕੋਲ ਵੀ ਆਉਂਦਾ ਜਿਹਨੇ ਟੀਕਾ ਲਾਇਆ।
ਠੀਕ, ਆਪਣੇ ਲਾਗੇ ਏਰੀਏ ਤੇ ਲਾਗੇ ਪਿੰਡ ਦੇ ਆ।
2-4 ਕਿਲੋਮੀਟਰ ਦੇ ਲਾਗੇ ਚਾਗੇ ਜੀ ਵੀਰ।
ਠੀਕ, ਨਾਲ ਹੀ ਆ। ਠੀਕ ਹੈ ਬਾਈ ਜੀ।
ਤੇ ਝੋਟੀ ਬਹੁਤ ਬਾਕੀ ਆ ਵੀ ਨਸਲ ਵਾਲਾ ਡੰਗਰ ਆ।
ਉਹ ਵੀਰ ਮਹੀਂ ਫੇਰ ਲੈ ਗਿਆ ਵੱਡੀ। ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਵਧੀਆ ਚਵਾਵਾਂ ਆ।
ਕੀ ਪ੍ਰਾਈਜ਼?
ਹਾਂ ਨਾ ਹੀ 65,000 ਦੀ।
65,000 ਦੀ?
60 ਦੀ ਜਾਂਦਾ ਯਾਰ।
ਲਓ ਜੀ, 60,000 ਦੀ।
ਹਾਂ ਨਾ, 60।
ਓਕੇ ਵੀਰ ਜੀ, ਓਕੇ।
ਬਿਲਕੁਲ ਜਾਇਜ਼ ਜਿਹੜੀ ਗੱਲ, ਪਰ ਝੋਟੀ ਜਿਹੜਾ ਵੀਰ ਭਰਾ ਲੈ ਗਿਆ, ਚਵਾ ਪਸਮਾ ਦੀ ਇੱਕ ਨੰਬਰ।
ਠੀਕ।
ਕੱਟੀ ਮਗਰ।
ਚਲੋ ਜੀ, ਖੋਲੋ ਜੀ।
ਇਹਦੀ ਸਿੰਗੀ ਵੇਖੋ।
ਆਹ ਵੇਖੋ ਜੀ।
ਆਹ ਤੋਕੜ ਗੱਭਣ ਆ ਝੋਟੀ ਵੀਰ।
ਇਹ ਅੱਜ ਪੂਰੀ ਖੁੱਤੀ ਪਾਈ ਆ ਤੇ।
ਇਹ 6 ਮਹੀਨਿਆਂ ਦੀ ਗੱਭਣ ਆ।
ਰੁਪਈਆ ਨਹੀਂ ਲੰਘਣ ਡਿਆ ਵੀਰ ਜੀ, ਕੱਟੀਆਂ ਆਉਣਗੀਆਂ ਨਿੱਕੀ ਨਿੱਕੀ ਸਿੰਗੀ ਦੀਆਂ।
ਹਾਂਜੀ।
6 ਮਹੀਨਿਆਂ ਦੀ ਗੱਭਣ ਆ ਝੋਟੀ, ਜਿਹੜੀ ਗੱਲ ਆ। ਤੇ ਵੀਰ ਬਿਲਕੁਲ ਜਾਇਜ਼, ਇਹਨੂੰ ਕਹਿੰਦੇ ਜੇ ਤੋਕੜ ਗੱਭਣ ਝੋਟੀ ਡਬਲ ਹੋਣ ਵਾਲੀ।
ਡਬਲ ਹੋਣ ਵਾਲੀ ਹੈ।
ਜਿੰਨੇ ਦੀ ਕੋਈ ਲੈ ਜਾਊਗਾ, ਡਬਲ ਸਾਡੇ ਕੋਲ ਫੇਰ ਸਾਨੂੰ ਦੇ ਦੇ।
ਠੀਕ ਹੈ ਜੀ।
ਆ ਜੇ ਝੋਟੀ ਵੀਰ।
ਗੱਭਣ ਕਿੰਨੇ ਚਿਰ ਦੀ ਜੇ?
6 ਮਹੀਨਿਆਂ ਦੀ।
6 ਮਹੀਨਿਆਂ ਦੀ ਗੱਭਣ ਜੇ।
ਹਾਂਜੀ।
ਤੇ ਦੁੱਧ 10 ਜਾਂ 8 ਕਿਲੋ ਵਧੀਆ ਦੁੱਧ ਹੋਊਗਾ।
8 ਲਾ ਲਓ, ਅਸੀਂ 7 ਵੀ ਕਹਿ ਨੇ, ਠੀਕ ਆ।
ਪਹਾੜੇ ਤੇ ਮਿਲੂਗੀ ਇਦਾਂ ਹੀ।
8 ਲਾ ਲਓ, 7 ਲਾ ਲਓ। ਤੇ ਕਿੰਨੇ ਚਿਰ ਦੀ ਗੱਭਣ ਆਖੀ ਜੇ?
6 ਮਹੀਨਿਆਂ ਦੀ ਵੀਰ ਜੀ ਗੱਭਣ ਜੀ।
ਠੀਕ, ਠੰਡੀ ਜੀ।
8 ਕਿਲੋ ਦੁੱਧ ਮੰਨ ਕੇ ਚੱਲੋ ਵੀ 8 ਕਿਲੋ ਦੁੱਧ ਹੈਗਾ ਇਸ ਲਈ।
ਚੈੱਕ ਪਾਸ।
ਸਿੰਗ ਵੇਖ ਲਓ।
ਸਿੰਗੀ ਵੇਖੋ ਜੀ।
ਮੈਂ ਨਾ ਵੀ ਵੀਰ ਕੁਦਰਤੀ ਕੀ ਸਿੰਗ ਲੱਗਾ ਝੋਟੀਆਂ ਨੂੰ।
ਰੁਪਈਆ ਨਹੀਂ ਲੰਘਦਾ।
ਪੂਰੀ ਵੀ ਜਿਹਨੂੰ ਕਹਿੰਦੇ ਅਣਖੀ ਝੋਟੀ ਆ। ਕਿਉਂ ਬਾਬਾ ਜੀ?
ਬਹੁਤ ਚੰਗੀ। ਤੇ ਮੁੱਲ ਵੀਰ ਝੋਟੀ ਦਾ ਕਰੀਏ 95।
ਹਾਂਜੀ।
ਕਿਉਂਕਿ ਝੋਟੀ ਪੂਰੇ ਮੁੱਲ ਨਾਲ ਕੱਟੀ ਆ, ਬੰਦੇ ਨੂੰ ਸੱਜਰ ਮੈਂ ਘੱਲੀ, ਜਿਹੜਾ ਵੱਡੀ ਮਹੀਂ ਜਿਹੜੀ ਹੁਣ ਸਾਡੇ ਕੋਲ ਕਿਸੇ ਨੇ 1.5 ਲੱਖ ਦੀ ਲੈਣੀ ਆ, ਉਹ ਤੋਕੜ ਮਹਿੰ ਦਾ ਵੀ ਮੁੱਲ ਪਾਉਣਾ ਪੈਂਦਾ।
ਸਹੀ ਗੱਲ ਜੀ।
ਜਿਹੜੀ ਗੱਲ ਆ।
ਆਹ, ਭਰਾਵਾਂ ਦਾ ਮਾਣ ਕਰਨਾ ਪੈਂਦਾ।
ਬਿਲਕੁਲ ਜਾਇਜ਼, ਹਾਂ ਨਾ ਹੀ ਮੁੱਲ 95, 90 ਚੋਂ ਦੋ ਛੱਡ ਦਾਂਗੇ।
85 ਦੀ।
ਐਂਡ ਕੱਟੀ 85
ਹਾਂ ਜੀ, 85,000 ਦੀ। ਠੀਕ ਹੈ ਬਾਈ ਜੀ। ਓਕੇ, 85,000 ਦੀ ਬਾਈ ਕਹਿੰਦਾ ਝੋਟੀ ਦੇ ਦਾਂਗੇ।
ਲੈ ਗਿਆ ਨਾ ਝੋਟੀ।
ਥਣ ਲੇਵਾ ਕੁਆਲਿਟੀ ਚੈੱਕ ਕਰੋ, ਬਹੁਤ ਸਾਫ ਝੋਟੀ ਜੇ, ਵਧੀਆ ਨਗੀਨਾ।
15 ਕਿਲੋ ਦੁੱਧ, 16 ਕਿਲੋ ਪਹਿਲਣ ਝੋਟੀ ਨੇ ਬਣਾਇਆ, ਇਸ ਤਰ੍ਹਾਂ ਦੀ ਝੋਟੀ ਹੈ।
ਤੇ ਆਹ ਬਾਈ ਕੋਲ ਪਸ਼ੂ ਆ, ਲਾਈਕ, ਕਮੈਂਟ, ਸ਼ੇਅਰ ਯਾਰਾ ਖਿੱਚ ਕੇ ਰੱਖਿਆ ਕਰੋ। ਬਹੁਤ ਸਾਫ ਨਗੀਨੇ ਆ ਤੇ ਵਧੀਆ ਕੁਆਲਿਟੀ ਵਾਲੇ ਤੇ ਵਧੀਆ ਨਜ਼ਾਰੇ ਵਾਲੇ ਪਸ਼ੂ।
ਬਾਕੀ ਵੀਰ ਜੀ, ਜਾਨਵਰ ਆਪਣੇ ਵੱਲੋਂ ਤੇ ਲਈਦਾ ਸਾਫ ਸੁਥਰਾ ਕਰਕੇ। ਹਾਂਜੀ। ਤੇ ਸ਼ੁਰੂ ਤੋਂ ਇੱਕੋ ਗੱਲ ਕਹਿੰਦੇ ਆਉਂਦੇ ਆ ਵੀ ਦੁੱਧ ਦਾ ਧੋਤਾ ਇੱਥੇ ਕੋਈ ਨਹੀਂ, ਗਾੜੀ ਵਾ ਭਰੇ ਖੱਲਰ ਆ। ਹਾਂਜੀ। ਸਾਰੀਆਂ ਚੀਜ਼ਾਂ ਆ।
ਹਾਂਜੀ, ਹਾਂਜੀ।
ਤੇ ਜਾਨਵਰ ਵੀਰ ਆਪਣੇ ਵੱਲੋਂ ਤੇ ਜਦੋਂ ਘਰੋਂ ਰਕਮ ਲਾਉਣੀ ਆ, ਤੇ ਸਾਫ ਕਰਕੇ ਜਾਨਵਰ ਲਈਦਾ।
ਹਾਂਜੀ, ਹਾਂਜੀ।
ਤੇ ਇਹ ਸਾਰੀਆਂ ਚੀਜ਼ਾਂ ਜਿੱਥੇ 50 ਆਉਣੀਆਂ, ਉੱਥੇ 20 ਮਾੜੀਆਂ ਵੀ ਆਉਣੀਆਂ। ਬਾਕੀ ਆ ਵੀ ਹਰ ਵੀਰ ਭਰਾ ਦੀ ਗੱਲ ਸੁਣਦੇ ਆ ਤੇ ਸੁਣਦੇ ਆਏ ਤੇ ਸੁਣਦੇ ਆ।
ਠੀਕ ਹੈ, ਸਹੀ ਗੱਲ। ਤੇ ਤਾਂ ਹੀ ਮਹਾਰਾਜ ਇੰਨਾ ਪਿਆਰ ਬਖਸ਼ਿਆ ਵੀਰਾਂ ਭਰਾਵਾਂ ਦਾ।
ਜੀ। ਬਾਕੀ ਇਹ ਕੰਮ ਆ ਵੀਰ, ਸਾਡੀ ਦੁਕਾਨਦਾਰੀ, ਹਰ ਵੀਰ ਭਰਾ ਦੀ ਗੱਲ ਸੁਣੀ ਦੀ ਆ। ਬਾਕੀ ਇਹ ਆ ਵੀ ਜਾਨਵਰ ਸਾਫ ਸੁਥਰੇ ਆ।
ਹਾਂਜੀ, ਹਾਂਜੀ।
ਚਲੋ ਵਿਸ਼ਵਾਸ ਕਰਦੇ ਆ, ਉਹ ਵੀ ਲੱਖ ਲੱਖ, ਸਵਾ ਸਵਾ ਲੱਖ ਰੁਪਈਆ ਆਨਲਾਈਨ ਪਾਉਂਦੇ, ਉਹਨਾਂ ਦੀ ਵੀ ਬਹਾਦਰੀ ਆ।
ਹਾਂਜੀ, ਹਾਂਜੀ।
ਜਿਹੜੀ ਗੱਲ ਹੈ।
ਠੀਕ ਹੈ।
ਹਾਂਜੀ, ਬਾਕੀ ਫੋਨ ਨੰਬਰ ਹੈਗਾ 8427407053।
ਤੇ ਨਾਮ ਮਾਣਾ ਤੇ ਪਿੰਡ ਭੋਮਾ।
ਠੀਕ ਹੈ, ਜ਼ਿਲ੍ਹਾ ਅੰਮ੍ਰਿਤਸਰ ਤੇ ਪਿੰਡ ਭੋਮਾ ਮਜੀਠੇ ਵਾਲਾ ਜੇ। ਫੇਰ ਇੱਕ ਵਾਰ ਦੱਸ ਦਈਏ ਨਾ।
ਨਾਲ ਵਡਾਲਾ ਬਾਈ।
ਵਡਾਲਾ, ਭੋਮਾ ਵਡਾਲਾ, ਮਜੀਠੇ ਵਾਲੇ ਪਿੰਡ ਆਇਆ ਕਰੋ, ਕਈ ਵੀਰ ਭਰਾ ਉਹ ਦੂਜੇ ਪਿੰਡ ਚੱਲ ਜਾਂਦੇ।
ਭੋਮੇ ਬੋਝੇ ਚੱਲ ਜਾਂਦੇ। ਮਜੀਠਾ ਭੋਮਾ ਵੀਰ ਜੀ ਸ਼ੁਰੂ ਤੋਂ ਕਹਿੰਦੇ ਆਉਂਦੇ, ਅੰਮ੍ਰਿਤਸਰੋਂ ਵੱਲੇ ਵਾਲਾ ਰੋਡ ਹੈ ਸਿੱਧਾ ਹੀ, ਮਜੀਠਾ ਰੋਡ, ਪਿੰਡ ਭੋਮਾ।
ਪਿੰਡ ਭੋਮਾ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।